ਹਰ ਸਾਲ ਦੀ ਤਰ੍ਹਾਂ ਬਠਿੰਡਾ ਸ਼ਹਿਰ ਵਿੱਚ ਮਨੋਰੰਜਨ ਮੇਲਾ ਲੱਗਦਾ ਹੈ, ਤਾਂ ਇਸ ਵਾਰ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਂਦਾ ਹੈ ਤੇ ਜਿਹੜਾ ਕਿ fish mela ਨਾਮ ਰੱਖਿਆ ਇਸ ਮੇਲੇ ਦਾ। ਤੇ ਮੇਲੇ ਵਿੱਚ ਜਿਹੜਾ ਕਿ ਸਿੰਗਾਪੁਰ ਤੋਂ ਇਹ ਜਿਹੜੀਆਂ ਕੀ ਆ ਮੱਛਲੀਆਂ ਇੱਥੇ ਲਿਆਂਦੀਆਂ ਗਈਆਂ ਤੇ ਲੋਕ ਬੜੀ ਦੂਰੋਂ ਦੂਰੋਂ ਹਰਿਆਣਾ, ਰਾਜਸਥਾਨ, ਵੱਖ-ਵੱਖ ਸ਼ਹਿਰਾਂ ਵਿੱਚੋਂ ਆ ਰਹੇ ਨੇਗੇ ਲੋਕ ਦੇਖਣ ਮੇਲਾ। ਤਾਂ ਗੱਲਬਾਤ ਕਰਦੇ ਆ ਸਭ ਤੋਂ ਪਹਿਲਾਂ ਜਿਹੜੇ ਕਿ ਪ੍ਰਬੰਧਕ ਇੱਥੋਂ ਦੇ ਜਿਹੜੇ ਕਿ, ਤਾਂ ਕੀ ਨਾਮ ਹੈ ਜੀ ਤੁਹਾਡਾ?
ਰਣਧੀਰ ਬੰਸਲ।
ਸਰ, ਤੁਸੀਂ ਕਿੰਨੇ ਸਾਲਾਂ ਤੋਂ ਇਹ ਮੇਲਾ ਲਾ ਰਹੇ ਹੋ, ਬਠਿੰਡਾ ਸ਼ਹਿਰ ਦੀ ਗੱਲ ਕਰੀਏ?
ਕਪਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਲਾ ਤਾਂ ਮੈਂ 25-30 ਸਾਲਾਂ ਤੋਂ ਮੇਲਿਆਂ ਦਾ ਕੰਮ ਹੀ ਹੈ ਮੇਰਾ ਮੇਨ ਲਗਾ ਰਿਹਾ। ਇਸ ਜਗ੍ਹਾ ਤੇ 2013 ਤੋਂ ਅਸੀਂ ਲਗਾ ਰਹੇ ਹਾਂ। ਪਹਿਲਾਂ ਇੱਥੇ ਬਲੂ ਫੋਕਸ ਗਰਾਊਂਡ ਸੀਗਾ, ਹੁਣ ਇਹ ਜਦੋਂ ਦੇ ਆਪਾਂ ਮੇਲਾ ਲਾ ਰਹੇ ਹਾਂ, ਮੇਲਾ ਗਰਾਊਂਡ ਬਣ ਗਿਆ ਤੇ 2013 ਤੋਂ ਲਗਾ ਰਹੇ ਹਾਂ। ਹਰ ਸਾਲ, ਸਾਲ 'ਚ 2 ਜਾਂ 3 ਮੇਲੇ ਅਸੀਂ ਲਾਉਂਦੇ ਹਾਂ ਔਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਤੋਂ ਵਧੀਆ ਮੇਲਾ ਲਾਇਆ ਜਾਵੇ। ਮੈਂ ਇੱਥੋਂ ਦਾ ਹੀ ਜੰਮਪਲ ਹਾਂ, ਬਠਿੰਡੇ ਸ਼ਹਿਰ ਦਾ ਹੀ। ਸਾਰਾ ਸ਼ਹਿਰ ਆਪਣਾ, ਮੇਰਾ ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਹੈਗੇ ਆ। ਤਾਂ ਮੈਨੂੰ ਮੇਰੇ ਮੋਹਤਬਰ ਸੱਜਣ ਜੋ ਸਾਰੇ ਸ਼ਹਿਰ ਦੇ ਨੇ, ਤਾਂ ਸਭ ਦਾ ਇਹੀ ਹੁੰਦਾ ਵੀ ਉਹਨਾਂ ਨੂੰ ਕੁਝ ਵਧੀਆ ਦੇਵਾਂ ਮੈਂ। ਉਸੇ ਕੜੀ 'ਚ ਹੀ ਇਸ ਵਾਰ ਮੈਂ ਇਹ ਅੰਡਰ ਵਾਟਰ ਫਿਸ਼ ਟਨਲ ਲੈ ਕੇ ਆਇਆ, ਜੋ ਕਿ ਪੰਜਾਬ 'ਚ ਐਂ ਲਾ ਲਓ ਸਿਰਫ ਇੱਕ ਜਾਂ ਦੋ ਜਗ੍ਹਾ ਲੱਗੀ ਹੈ ਅਜੇ, ਤੇ ਸਭ ਤੋਂ ਪਹਿਲਾਂ ਐਂ ਲਾ ਲਓ ਵੀ ਬਠਿੰਡੇ ਹੀ ਲਾਈ ਹੈ ਮੈਂ। ਇਹ ਸਾਰਾ ਕੰਸੈਪਟ ਹੈ ਜਿਹੜਾ ਸਿੰਗਾਪੁਰ, ਸਵਿਟਜ਼ਰਲੈਂਡ, ਬੈਂਕਾਕ, ਥਾਈਲੈਂਡ ਵਗੈਰਾ ਉੱਥੋਂ ਮੱਛੀਆਂ ਆਈਆਂ ਹੈਗੀਆਂ। ਇੰਡੀਆ ਦੀਆਂ ਤਾਂ ਐਂ ਲਾ ਲਓ ਉਹਦੀਆਂ ਮੱਛੀਆਂ ਵੀ ਹੈ ਨਹੀਂ, ਉਦੋਂ ਵੱਧ ਜਿਹੜੀਆਂ ਮੱਛੀਆਂ ਅਸੀਂ ਬਾਹਰੋਂ ਲੈ ਕੇ ਆਏ, ਇੰਪੋਰਟਡ ਮੱਛੀਆਂ। ਸਾਰਾ ਕੁਝ ਲਾਈਵ ਹੈ, ਏਸੀ ਹਾਲ ਹੈ ਔਰ ਸਿਰਫ 100 ਰੁਪਏ ਟਿਕਟ ਹੈ। ਇਸੇ ਸੈਟਅਪ ਦੀ ਟਿਕਟ ਬਾਹਰ ਅੰਦਰ ਤੁਸੀਂ ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਹਜ਼ਾਰ ਹਜ਼ਾਰ, 12-1200, 15-1500 ਟਿਕਟ ਚੱਲ ਰਹੀ ਹੈ ਅੱਜ ਕੱਲ੍ਹ। ਮੈਂ ਸਿਰਫ 100 ਰੁਪਏ ਟਿਕਟ ਰੱਖੀ ਹੈ, ਜੋ ਵੀ ਇਸ ਤਰ੍ਹਾਂ ਲਾ ਲਓ ਵੀ ਮੇਰੀ ਕੋਸਟ ਤੋਂ ਵੀ ਘੱਟ ਰੱਖੀ ਹੈ, ਕਿਉਂਕਿ ਮੈਂ ਚਾਹੁੰਦਾ ਮੇਰੇ ਸ਼ਹਿਰ 'ਚ ਕੋਈ ਫਿਸ਼ ਟਨਲ ਦੇਖਣ ਤੋਂ ਰਹਿ ਨਾ ਜਾਵੇ।
ਬਠਿੰਡਾ ਵਾਸੀ ਬੜੇ ਖੁਸ਼ ਨਜ਼ਰ ਆ ਰਹੇ ਨੇਗੇ। ਇਸ ਤਰ੍ਹਾਂ ਦਾ ਜਿਹੜਾ ਕਿ ਮੇਲਾ ਹਰ ਵਾਰ ਲੱਗਣਾ ਚਾਹੀਦਾ ਹੈ, ਬਠਿੰਡਾ ਵਾਸੀਆਂ ਦਾ ਕਹਿਣਾ ਹੈਗਾ। ਅਸੀਂ ਕਵਰੇਜ ਕੀਤੀ ਹੈ, ਉਸ ਦੌਰਾਨ ਇਹ ਚੀਜ਼ ਦਾ ਮੈਸੇਜ ਮਿਲ ਰਿਹਾ ਹੈਗਾ ਬਈ ਇੱਕ ਸਿੰਗਲ ਬੰਦਾ ਇੰਨਾ ਵੱਡਾ ਪ੍ਰੋਜੈਕਟ ਲਿਆਉਣਾ ਕੋਈ ਸੌਖੀ ਗੱਲ ਨਹੀਂ ਹੈ। ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਨਹੀਂ, ਇਹ 'ਚ ਸਿੰਗਲ ਬੰਦੇ ਦੀ ਕੋਈ ਗੱਲ ਨਹੀਂ ਹੈ ਜੀ। ਤਾਂ ਸਾਡੀ ਟੀਮ ਹੈ, ਇਹ ਮੇਰੇ ਦੋਸਤ ਹੈ, ਮਿੱਤਰ ਹੈ, ਪਾਰਟਨਰ ਹੈ, ਜਿਸ ਤਰ੍ਹਾਂ ਬਾਕੀ ਦਾ ਸਭ ਪਿਆਰ ਹੈ, ਮੇਰੇ ਸ਼ਹਿਰ ਵਾਸੀਆਂ ਦਾ ਪਿਆਰ ਹੈ, ਨਾਲ ਮੇਰੇ ਭਤੀਜੇ ਹੈ, ਮੇਰੇ ਹੋਰ ਦੋਸਤ ਮਿੱਤਰ ਪਾਰਟਨਰ ਹੁੰਦੇ। ਇਕੱਲਾ ਨਹੀਂ ਹੁੰਦਾ ਕੋਈ, ਇਕੱਲਾ ਤਾਂ ਕੋਈ ਵੀ ਦੇਖੋ, ਸਿਆਣਿਆਂ ਨੇ ਕਿਹਾ ਵੀ ਬਾਣਾ 'ਚ ਇਕੱਲਾ ਰੁੱਖ ਵੀ ਨਹੀਂ ਹੁੰਦਾ, ਹਨਾ। ਇਕੱਲੇ ਨਹੀਂ, ਟੀਮ ਵਰਕ ਹੈ। ਔਰ ਟੀਮ ਵਰਕ ਨੂੰ ਮੈਂ ਆਪਦੀ ਸਾਰੀ ਟੀਮ ਵਰਕ ਨੂੰ ਹਮੇਸ਼ਾ ਧੰਨਵਾਦੀ ਹੁੰਦਾ ਆਪਦੀ ਟੀਮ ਵਰਕ ਦਾ। ਉਹ ਸਾਰੇ ਸ਼ਹਿਰ ਵਾਸੀਆਂ ਦਾ ਵੀ ਮੈਂ ਧੰਨਵਾਦੀ ਵੀ ਹਾਂ ਔਰ ਮੋਸਟ welcome ਵੀ ਕਹਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਸ਼ਹਿਰ 'ਚ ਪੰਜਾਬ ਦਾ ਇਹ ਸਭ ਤੋਂ ਵੱਡਾ ਮੇਲਾ ਲਾਇਆ ਹੈ। ਜ਼ਰੂਰ ਆਓ, ਦੇਖੋ, ਤੁਸੀਂ ਮਾਣ ਮਹਿਸੂਸ ਕਰੋਗੇ, ਇਸ ਚੀਜ਼ ਦੀ ਗਾਰੰਟੀ ਹੈ।
ਲੋਕ ਜੇ ਗੱਲ ਕਰੀਏ ਕਿੱਥੋਂ ਕਿੱਥੋਂ ਲੋਕ ਆ ਰਹੇ ਨੇਗੇ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦਾ? ਜੇ ਗੱਲ ਕਰੀਏ, ਲੋਕ ਖੁਸ਼ ਨਜ਼ਰ ਆ ਰਹੇ ਨੇ?
ਖੁਸ਼ ਨੇ, ਪੂਰੀ ਪਬਲਿਕ ਖੁਸ਼ ਹੈ। ਸਾਨੂੰ ਤਾਂ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਆਈ ਨਹੀਂ, ਔਰ ਜਿਹੜਾ ਵੀ ਜਾਂਦਾ ਸਾਨੂੰ ਜੇ ਕੋਈ ਮਿਲਦਾ ਤਾਂ ਕਹਿੰਦਾ ਵੀ ਹਾਂ ਜੀ, ਮਜ਼ਾ ਆ ਗਿਆ, ਇਸ ਵਾਰ ਤਾਂ ਤੁਸੀਂ ਨਜ਼ਾਰਾ ਲਿਆ ਤਾ। ਔਰ ਇਹ ਗੱਲ ਮੈਨੂੰ ਹਰ ਵਾਰੀ ਕਹਿੰਦੇ ਆ ਲੋਕ ਵੀ ਇਸ ਵਾਰ ਤਾਂ ਤੁਸੀਂ ਮਜ਼ਾ ਲਿਆ ਤਾ। ਉਸੇ ਲਈ ਪਬਲਿਕ ਦੀ ਅਸੈਪਟੈਂਸ ਹੈ ਜਿਹੜੀ ਮੇਰੇ ਤੋਂ ਜਿਵੇਂ ਵੱਧਦੀ ਜਾਂਦੀ ਹੈ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਵਾਰ ਹੋਰ ਵੀ ਕੁਝ ਨਵਾਂ ਕਰੀਏ। ਇਸ ਵਾਰ ਅਸੀਂ ਝੂਲੇ ਵੀ ਵੱਧ ਲਾਏ ਹੈ, ਫਿਸ਼ ਟਨਲ ਜਿਸ ਤਰ੍ਹਾਂ ਲਾਇਆ ਹੈ, ਦੁਕਾਨਦਾਰੀ ਵੀ ਬੜੀ ਵੱਖ-ਵੱਖ ਸਟੇਟਾਂ ਦੀ ਦੁਕਾਨਦਾਰੀ ਆਈ ਹੈ, ਖਾਣਾ ਪੀਣਾ ਵੀ ਬਹੁਤ ਵਧੀਆ ਹੈਗਾ, ਤੁਸੀਂ ਦੇਖੋ, ਔਰ ਸਫਾਈ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। 90% ਮੈਟ ਅਸੀਂ ਇਸ ਵਾਰ ਨਵਾਂ ਵਿਛਾਇਆ ਹੈ। ਪਹਿਲਾਂ ਕਈ ਵਾਰ ਹੁੰਦਾ ਵੀ ਚਲੋ ਐਡਜਸਟਮੈਂਟ ਕਰ ਲਿਆ, ਇਸ ਵਾਰ ਸਾਰਾ ਮੈਟ ਵਧੀਆ ਵਿਛਾਇਆ। ਸਿਕਿਉਰਿਟੀ ਦੇ ਔਰ ਵੀ ਹੋਰ ਹਰ ਤਰ੍ਹਾਂ ਦੇ ਪ੍ਰਬੰਧ ਆ ਜਿਹੜੇ ਪੂਰੇ ਫੁੱਲ ਕੀਤੇ ਹੋਏ ਆ।
ਤੁਸੀਂ ਬਾਂਸਲ ਸਾਹਿਬ ਬਠਿੰਡਾ ਦੇ ਵਸਨੀਕ ਹੋ, ਇਸ ਤੋਂ ਪਹਿਲਾਂ ਜੇ ਬਠਿੰਡਾ 'ਚ ਤਾਂ ਮੇਲਾ ਲਾਉਂਦੇ ਹੋ, ਉਸ ਤੋਂ ਇਲਾਵਾ ਹੋਰ ਕਿਤੇ ਕਿਤੇ ਮੇਲੇ ਲਾ?
ਹਰ ਜਗ੍ਹਾ ਲਾਉਂਦੇ ਆ ਜੀ, ਆਲ ਇੰਡੀਆ ਦੇ ਵਿੱਚ ਜਾਂਦੇ ਆ। ਸਰਕਾਰੀ ਗੈਰ ਸਰਕਾਰੀ ਮੇਲਿਆਂ ਦੀਆਂ ਬੋਲੀਆਂ ਹੁੰਦੀਆਂ, ਗਰਾਊਂਡਾਂ ਦੀਆਂ ਬੋਲੀਆਂ ਹੁੰਦੀਆਂ। ਮਾਨਯੋਗ ਹਰ ਜਗ੍ਹਾ ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਜਨਾਬ ਐਸਐਸਪੀ ਸਾਹਿਬ, ਸਭ ਤੋਂ ਐਨਓਸੀ ਲੈਂਦੇ ਆ। ਹੋਰ ਵੀ ਕਈ ਮਹਿਕਮੇ ਆ, ਜਿਸ ਤਰ੍ਹਾਂ B&R ਹੈ, ਉਹਨਾਂ ਦੇ ਐਕਸ਼ਨ ਸਾਹਿਬ, ਬਿਜਲੀ ਬੋਰਡ ਦੇ ਐਕਸ਼ਨ ਸਾਹਿਬ, ਸਾਰੇ ਵੱਡੇ ਮਹਿਕਮਿਆਂ ਤੋਂ ਸਿਵਲ ਸਰਜਨ ਸਾਹਿਬ, ਮਾਨਯੋਗ ਕਮਿਸ਼ਨਰ ਕਮੇਟੀ ਦੇ ਸਾਰਿਆਂ ਤੋਂ ਐਨਓਸੀਆਂ ਲੈਂਦੇ ਆ। ਫਿਰ ਮਾਨਯੋਗ ਡੀਸੀ ਸਾਹਿਬ ਦੀ ਐਮਏ ਫੁੱਟਕਰ ਸ਼ਾਖਾ ਤੋਂ ਪਰਮਿਸ਼ਨ ਮਿਲਦੀ ਹੈ, ਬਸ ਸ਼ਰਤ ਸਾਰੇ ਸ਼ਰਤਾਂ ਪੂਰੀਆਂ ਕਰਦੇ ਆ। ਸਾਡੇ ਕੋਲ ਹਰ ਤਰ੍ਹਾਂ ਦੇ ਫਾਇਰ ਦੇ ਸਾਧਨ ਨੇ। 20,000 ਤੋਂ ਉੱਪਰ ਪਾਣੀ ਅਸੀਂ ਸਟੋਰ ਕਰਕੇ ਰੱਖਦੇ ਹਾਂ, 20,000 ਲੀਟਰ ਤੋਂ ਵੱਧ। ਸਮਰਸੀਬਲ ਲੱਗਿਆ ਹੋਇਆ ਹੈ। 25 ਤੋਂ ਉੱਪਰ ਮੇਰੇ ਕੋਲ ਗੈਸ ਸਿਲੰਡਰ, ਤੁਸੀਂ ਦੇਖੋਗੇ ਜਗ੍ਹਾ ਜਗ੍ਹਾ ਤੇ ਹਰ ਜਗ੍ਹਾ ਬੰਨੇ ਹੋਏ ਆ, ਕੈਮਰੇ ਲੱਗੇ ਹੋਏ ਆ। ਕਹਿਣ ਦਾ ਮਤਲਬ ਜੋ ਵੀ ਰੂਲ ਐਂਡ ਰੈਗੂਲੇਸ਼ਨ ਹੈ, ਉਸੇ ਨਾਲ ਹੀ ਮੇਲਾ ਲਾਉਂਦੇ ਆ। ਔਰ ਅੱਜ ਤੱਕ ਪ੍ਰਮਾਤਮਾ ਦੀ ਦਇਆ ਵੀ ਕਦੇ ਦਿੱਕਤ ਆਈ ਨਹੀਂ, ਔਰ ਵਾਹਿਗੁਰੂ ਅੱਗੇ ਬੇਨਤੀ ਵੀ ਇਹੀ ਹੈ ਵੀ ਦਿੱਕਤ ਆਵੇ ਵੀ ਨਾ।
ਇਹ ਤੁਸੀਂ ਕਾਫੀ ਥਾਂ ਤੇ ਮੇਲਾ ਲਾ ਚੁੱਕੇ ਹੋ, ਇਹ ਸਭ ਤੋਂ ਪਹਿਲਾਂ ਜਿਹੜਾ ਪ੍ਰੋਜੈਕਟ ਲੈ ਕੇ ਆਏ ਹੋ, ਇਹ ਬਠਿੰਡਾ ਸ਼ਹਿਰ 'ਚ ਹੀ ਲੈ ਕੇ?
ਹਾਂਜੀ, ਇਹ ਸਾਰਾ ਪ੍ਰੋਜੈਕਟ ਮੈਂ ਸਭ ਤੋਂ ਪਹਿਲਾਂ ਬਠਿੰਡਾ ਹੀ ਲੈ ਕੇ ਆਇਆ। ਹੁਣ ਅੱਗੇ ਦੇਖੋ ਵੀ ਜਿੱਥੇ ਵੀ ਜਾਵਾਂਗੇ ਉੱਥੇ ਪ੍ਰੋਜੈਕਟ ਨਾਲ ਜਾਊਗਾ ਜਾਂ ਨਹੀਂ ਜਾਊਗਾ, ਕਿਉਂਕਿ ਇਹਦੇ ਖਰਚੇ ਬਹੁਤ ਜ਼ਿਆਦਾ ਹੈ ਤੇ ਛੋਟੇ ਸ਼ਹਿਰ 'ਚ ਲਾ ਨਹੀਂ ਸਕਦੇ ਅਸੀਂ। ਛੋਟੇ ਸ਼ਹਿਰ 'ਚ ਅਸੀਂ ਜੇ ਟਿਕਟ ਵਧਾਵਾਂਗੇ ਤਾਂ ਪਬਲਿਕ ਨੂੰ ਅਸੈਪਟ ਨਹੀਂ ਹੋਣੀ, ਜੇ ਟਿਕਟ ਹੀ ਰੱਖਾਂਗੇ ਤਾਂ ਸਾਡਾ ਘਰ ਨਹੀਂ ਪੂਰਾ ਹੋਣਾ। ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇਹ ਪ੍ਰੋਜੈਕਟ ਤਾਂ ਹੁਣ ਵੱਡੇ ਸ਼ਹਿਰ 'ਚ ਹੀ ਲੱਗੂਗਾ।
ਤਾਂ ਬਿਲਕੁਲ ਜੀ, ਅਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਪਾਰਟਨਰ ਨਾਲ ਗੱਲ ਕਰਦੇ ਹਾਂ। ਇਹ ਪਾਰਟਨਰ ਰਾਹੀਂ ਜਿਹੜਾ ਕਿ ਇਹ ਮੇਲਾ ਲੱਗਿਆ ਹੈਗਾ, ਤਾਂ ਗੱਲਬਾਤ ਸਾਰੀ ਕਰਦੇ। ਭਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਵਿੱਕੀ। ਹਾਂਜੀ।
ਤੁਸੀਂ ਇਹ fish mela ਦੇ ਜਿਹੜਾ ਕਿ ਤੁਹਾਡੇ ਆਪ ਦੀਆਂ ਜੇ ਗੱਲ ਕੀਤੀ
ਬਿਲਕੁਲ ਜੀ, ਇਹੀ ਐਕਸੈਪਟ ਆਪ ਤਿਆਰ ਕੀਤਾ ਹੈ ਜੀ। ਸਾਡੇ ਕੋਲ ਤਿੰਨ ਐਕਸੈਪਟ ਨੇ, ਇੱਕ ਲੱਗਾ ਜੀ ਫਰੀਦਾਬਾਦ, ਇੱਕ ਲਗਾਇਆ ਜੰਮੂ और एक लगा ਬਠਿੰਡੇ, ਜੋ ਪੰਜਾਬ में पहली बार हम ਬਠਿੰਡੇ ਲੈ ਕੇ ਆਏ हैं।
ਜੇ ਗੱਲ ਕੀਤੀ ਜਾਵੇ, ਮੱਛਲੀਆਂ ਕਿਸ ਤਰ੍ਹਾਂ ਲੈ ਕੇ ਕਿਸ ਤਰ੍ਹਾਂ ਆਏ ਹੋ? ਜਿਵੇਂ ਸਿੰਗਾਪੁਰ ਦੀ ਅੱਡ ਅੱਡ ਥਾਵਾਂ ਦੀ ਗੱਲ ਕਰ।
ਸਰ, ਬਾਏ ਏਅਰ ਇਹ ਮਛਲੀ ਮੰਗਾਉਣੀ ਪੈਂਦੀ ਸਾਨੂੰ। ਸਾਨੂੰ ਪਤਾ ਸੀ ਕਿਸ ਹਿਸਾਬ ਨਾਲ ਇਹਨੂੰ ਤਿਆਰ ਕਰਦੇ ਹਾਂ। ਇਹਨਾਂ ਦੀ ਜਿਹੜੀ ਡਾਈਟ ਹੈ, ਇਹਨਾਂ ਦੀ ਜਿਹੜੀ ਮੈਡੀਸਨ ਹੈ, ਉਹ ਪ੍ਰੋਪਰ ਸਾਨੂੰ ਦੇਣੀ ਪੈਂਦੀ ਹੈ, ਠੀਕ ਹੈ ਨਾ। ਗਰਮੀਆਂ 'ਚ ਇਹਨੂੰ ਵੀ ਲਿਆਉਣਾ ਬੜਾ ਮੁਸ਼ਕਿਲ ਹੈ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ, ਪੂਰਾ ਉਹਦੀ ਦੇਖਭਾਲ ਕਰ ਰਹੇ ਹਾਂ, ਪਬਲਿਕ ਨੂੰ ਖੁਸ਼ ਕਰ ਰਹੇ ਹਾਂ। ਪਬਲਿਕ ਜਿਹੜੀ ਅੰਦਰ ਜਾ ਰਹੀ ਹੈ, ਉਹ ਪਬਲਿਕ ਇੰਨੀ ਖੁਸ਼ ਹੈ, ਉਹ ਕਹਿ ਰਹੀ 100 ਰੁਪਏ 'ਚ ਜੋ ਤੁਸੀਂ ਦਿਖਾ ਰਹੇ ਹੋ ਸਾਨੂੰ, ਅਸੀਂ ਨਹੀਂ ਦੇਖਿਆ।
ਕਿੰਨੇ ਪ੍ਰਕਾਰ ਦੀਆਂ ਮੱਛਲੀਆਂ ਹੈ ਤੇ ਗੱਲ ਕੀਤੀ ਜਾਵੇ ਏਸੀ ਵੀ ਲੱਗੇ ਨੇਗੇ, ਕਿੰਨੇ ਏਸੀ ਲੱਗੇ ਨੇਗੇ?
10 ਏਸੀ ਲੱਗੇ ਆ ਜੀ ਅੰਦਰ, ਪਲੱਸ 6-7 ਕੂਲਰ ਲਾਏ ਅਸੀਂ ਅੰਦਰ, ਤੇ ਮਛਲੀਆਂ ਘੱਟ ਤੋਂ ਘੱਟ 100 ਪ੍ਰਕਾਰ ਦੀ ਮਛਲੀ ਤੁਹਾਨੂੰ ਅੰਦਰ ਨਜ਼ਰ ਆਏਗੀ, ਜਿਹੜੀ ਕਿ ਘੱਟੋ ਘੱਟ 15,000 ਪਲੱਸ ਫਿਸ਼ ਹੈ ਅੰਦਰ ਆਪਣੇ ਕੋਲ ਮਛਲੀ ਹੈ, ਠੀਕ ਹੈ। ਸ਼ਾਰਕ ਵੀ ਹੈ, ਰਵਾਨਾ ਵੀ ਹੈ, ਡੋਲਫਿਨ ਵੀ ਹੈ, ਸਪੈਰੀਓ ਵੀ ਹੈ। ਇਹ ਸਭੀ ਮਛਲੀ ਆਊਟ ਆਫ ਕੰਟਰੀ ਸੇ ਹੈ।
ਮੱਛਲੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜੀ ਜਾਨਵਰ ਦੀ ਗੱਲ ਕੀਤੀ ਜਾਵੇ?
ਦੋ ਐਗਵਾਨਾ ਮੰਗਾਏ ਜੀ ਅਸੀਂ ਸਪੈਸ਼ਲ ਅਮਰੀਕਾ ਤੋਂ, USA ਤੋਂ ਆਏ ਆ ਜੀ ਉਹ। ਉਹਦਾ ਇੱਕ ਦਾ ਪ੍ਰਾਈਸ ਹੈ 85,000। ਉਹ ਚੀਜ਼ ਦੇਖਣ ਵਾਲੀ, ਉਹ ਕਦੀ ਵੀ ਇੰਡੀਆ 'ਚ ਪਹਿਲਾਂ ਨਹੀਂ ਆਇਆ ਜੋ ਅਸੀਂ
ਤੇ ਜੇ ਹੁਣ ਜੇ ਪਾਣੀ ਦੀ ਗੱਲ ਕੀਤੀ ਜਾਵੇ, ਹਰ ਵਾਰ ਪਾਣੀ ਚੇਂਜ ਕਰਨਾ ਪੈਂਦਾ ਹੈ, ਤਾਂ ਕਿੰਨੇ ਦਿਨ ਬਾਅਦ ਪਾਣੀ ਚੇਂਜ ਕਰ?
ਸਰ, ਦੂਸਰੇ ਦਿਨ ਸਾਨੂੰ ਪਾਣੀ ਚੇਂਜ ਕਰਨਾ ਪੈਂਦਾ 70%।
70।
70% ਅਸੀਂ ਪਾਣੀ ਦੂਸਰੇ ਦਿਨ ਚੇਂਜ ਕਰਦੇ ਹਾਂ, 30% ਸਾਨੂੰ ਰੱਖਣਾ ਪੈਂਦਾ, ਕਿਉਂਕਿ ਫਿਸ਼ ਮਛਲੀ ਹੈ ਨਾ ਜਿਹੜੀ, ਉਹ ਪਾਣੀ ਤੋਂ ਬਗੈਰ ਰਹਿ ਨਹੀਂ ਸਕਦੀ। ਇਸ ਕਰਕੇ ਉਹਨੇ ਵਾਸਤੇ 30% ਅਸੀਂ ਰੱਖ ਕੇ, ਉਹਦੇ 'ਚ ਦਵਾਈ ਮੈਡੀਸਨ ਪਾ ਕੇ, ਉਹਨੂੰ ਸੈੱਟ ਕਰਕੇ, ਉਸ ਤੋਂ ਬਾਅਦ 70% ਪਾਣੀ ਪਾਈਦਾ।
ਜਿਹੜੇ ਤੁਸੀਂ ਮੱਛਲੀ ਤੋਂ ਇਲਾਵਾ ਦੂਸਰੇ ਜਾਨਵਰ ਦੀ ਗੱਲ ਕੀਤੀ ਹੈ, ਉਹ ਜ਼ਹਿਰੀਲੇ ਹੈ ਜਾਂ ਉਸ ਦੇ?
ਸਰ, ਉਹ ਪਾਲਤੂ ਗਿਣੇ ਜਾਂਦੇ ਨੇ, ਉਹ ਹੈ ਜ਼ਹਿਰੀਲੇ ਨੇ, ਪਰ ਉਹ ਕਿਸੇ ਪਬਲਿਕ ਨੂੰ ਕੋਈ ਨੁਕਸਾਨ ਨਹੀਂ ਕਰਦੇ, ਕਿਉਂਕਿ ਪਿੰਜਰਿਆਂ ਵਿੱਚ ਰੱਖੇ ਹੋਏ ਨੇ, ਬਕਾਇਦਾ ਸ਼ੀਸ਼ੇ ਲਗਾਏ ਹੋਏ ਨੇ।
ਪਲੇਨ ਰਾਹੀਂ ਆਏ ਉਹ ਵੀ?
ਹਾਂਜੀ, ਉਹ ਮਤਲਬ ਬਾਈ ਏਅਰ ਹੀ ਆਏ ਆ ਜੀ।
ਕਿ ਕਿੱਥੋਂ ਦੀ ਗੱਲ ਕੀਤੀ ਜਾਵੇ?
ਉਹ USA ਤੋਂ ਆਏ ਜੀ।
USA।
ਹਾਂਜੀ, ਉਹ
ਤੁਸੀਂ ਇਹ ਪ੍ਰੋਜੈਕਟ ਪਹਿਲੀ ਵਾਰ ਬਠਿੰਡਾ ਹੀ ਲੈ ਕੇ ਆਏ ਹੋ ਕਿ ਪੰਜਾਬ 'ਚ ਹੋਰ ਸ਼ਹਿਰਾਂ 'ਚ ਵੀ?
ਨਹੀਂ, ਪੰਜਾਬ 'ਚ ਪਹਿਲੀ ਵਾਰ ਬਠਿੰਡਾ ਲੈ ਕੇ ਆਏ ਜੀ, ਪਰ ਇਹ ਆਇਆ ਹੀ ਪੰਜਾਬ 'ਚ ਪਹਿਲੀ ਵਾਰ। ਜਿਹੜਾ ਪਹਿਲਾਂ ਲੱਗਿਆ ਸੀ, ਲੁਧਿਆਣੇ ਲੱਗਿਆ ਸੀ ਇੱਕ ਐਕਸੈਪਟ ਫਿਸ਼ ਟਰਨਰ, ਉਸਮੇਂ ਨਾ ਉਹਦੇ 'ਚ ਨਾ ਹੀ ਫਲੋਰ ਸੀਗਾ ਜੀ ਤੇ ਨਾ ਹੀ ਟਰਨਾ ਸੀ, ਸਿਰਫ ਐਕੁਆਰੀਅਮ 42 ਐਕੁਆਰੀਅਮ ਲੱਗੇ ਸੀ। ਅਸੀਂ ਪਲੱਸ 42 ਐਕੁਆਰੀਅਮ ਪਲੱਸ 4 ਟਰਨਾ ਔਰ ਇੱਕ ਫਲੋਰ ਲਗਾਇਆ ਜੀ।
ਕਿੰਨਾ ਦਿਨ ਲੱਗ ਜਾਂਦੇ ਜੇ ਗੱਲ ਕਰੀਏ ਪ੍ਰੋਜੈਕਟ ਨੂੰ ਲਾਉਣ ਤੇ ਜੇ ਗੱਲ?
ਇਹ ਪ੍ਰੋਜੈਕਟ ਲਾਉਣ ਨੂੰ ਸਾਨੂੰ ਘੱਟੋ ਘੱਟ 25 ਬੰਦੇ ਤੇ 15 ਦਿਨ ਲਾਣੇ ਪੈਂਦੇ ਆ ਜੀ।
25 ਬੰਦੇ 15 ਦਿਨ।
ਹਾਂਜੀ, ਇਹ ਦਿਨ ਰਾਤ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਸਾਨੂੰ ਫਲ ਦਿੰਦੀ ਹੈ ਜੀ।
ਤਾਂ ਹੁਣ ਜੇ ਗੱਲ ਕੀਤੀ ਜਾਵੇ, ਇਹ ਮੇਲਾ ਜੇ ਮੰਨ ਲਓ ਪੰਜਾਬ 'ਚ ਹੋਰ ਵੀ ਤਾਂ ਥਾਂ ਤੇ ਲਾਉਂਗੇ ਜੀ?
ਸਰ, ਦੇਖੋ ਜੀ, ਜਿਸ ਹਿਸਾਬ ਨਾਲ ਇਹਦਾ ਰੇਟ ਹੈ, ਅਸੀਂ ਪਬਲਿਕ ਨੂੰ ਇੱਕ ਵਾਰੀ ਦਿਖਾਉਣਾ ਚਾਹੁੰਦੇ ਹਾਂ ਅਸੀਂ ਕੀ ਚੀਜ਼ ਲੈ ਕੇ ਆਏ ਹਾਂ। ਇਸ ਰੇਟ 'ਚ ਅਸੀਂ ਇੱਥੋਂ ਕੁਝ ਨਹੀਂ ਕਮਾ ਕੇ ਜਾਵਾਂਗੇ। ਅਸੀਂ ਇੱਕ ਵਾਰੀ ਪਬਲਿਕ ਨੂੰ ਖੁਸ਼ ਕਰਨਾ ਚਾਹੁੰਦੇ ਹਾਂ। ਜਿਵੇਂ ਪਬਲਿਕ ਨੂੰ ਰਿਸਪੌਂਸ ਮਿਲੇਗਾ, ਅੱਗੇ ਜਾਵਾਂਗੇ, ਸਾਨੂੰ ਵੀ ਰਿਸਪੌਂਸ ਮਿਲੇਗਾ।
ਤੁਸੀਂ ਬਠਿੰਡਾ ਦੀ ਗੱਲ ਕੀਤੀ ਹੈ, ਇੱਥੇ 100 ਰੁਪਏ ਟਿਕਟ ਹੈ।
ਹਾਂਜੀ।
ਜੇ ਸਿੰਗਾਪੁਰ ਦੀ ਗੱਲ ਕੀਤੀ ਜਾਵੇ, ਉੱਥੇ ਕਿੰਨਾ ਖਰਚਾ ਆਉਂਦਾ ਦੇਖਣ ਦਾ ਇਹ ਜੇ?
ਸਰ, ਇੱਥੇ ਪੂਰੀ ਫੈਮਿਲੀ ਦੇਖ ਲੇਗੀ ਜਿੰਨੇ ਪੈਸੇ 'ਚ, ਓਨੇ ਪੈਸੇ 'ਚ ਉੱਥੇ ਇੱਕ ਬੰਦਾ ਦੇਖ ਸਕਦਾ ਹੈ।
ਇੱਕ ਬੰਦਾ।
ਹਾਂਜੀ, ਘੱਟੋ ਘੱਟ 700-600 ਤੋਂ ਟਿਕਟ ਸਟਾਰਟ ਹੁੰਦੀ ਹੈ ਤੇ 1000 ਰੁਪਏ ਤੱਕ ਟਿਕਟ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬਠਿੰਡਾ ਵਾਸੀ ਜਾਂ ਬਠਿੰਡਾ ਦੇ ਨਾਲ ਲੱਗਵੇਂ ਪਿੰਡਾਂ ਦੇ?
ਅਸੀਂ ਪਿੰਡਾਂ ਵਾਲਿਆਂ ਨੂੰ ਔਰ ਬਠਿੰਡਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਤੁਸੀਂ ਆਓ, ਇੱਕ ਵਾਰੀ ਇਹ ਕਨਸੈਪਟ ਦੇਖੋ, ਹੈ। ਬਹੁਤ ਲਾਭ ਮਿਲੇਗਾ, ਬਹੁਤ ਚੀਜ਼ ਦੇਖਣ ਵਾਲੀ ਹੈ। ਤੁਸੀਂ ਆਓਗੇ, ਸਾਨੂੰ ਵੀ ਭਰਪੂਰ ਮਜ਼ਾ ਆਏਗਾ ਵੀ ਪਬਲਿਕ ਆ ਰਹੀ ਹੈ।
ਤਾਂ ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਤੁਹਾਨੂੰ ਦੁਬਾਰਾ ਦਿਖਾ ਦਈਏ। ਇਹ ਜਿਹੜੀਆਂ ਫਿਸ਼ ਵੱਖ-ਵੱਖ ਵਿਦੇਸ਼ਾਂ ਤੋਂ ਆਈਆਂ ਨੇ, ਤਾਂ ਤਸਵੀਰਾਂ ਦੇਖ ਰਹੇ ਹੋ, ਫਲੋਰ ਵੀ ਲੱਗਿਆ ਇਹਦੇ ਵਿੱਚ। ਤੁਹਾਨੂੰ ਅੰਦਰ ਲੈ ਚੱਲਦੇ ਹੈਗੇ। ਤਾਂ ਲੋਕਾਂ ਨਾਲ ਵੀ ਬੜਾ ਲੋਕਾਂ 'ਚ ਉਤਸ਼ਾਹ ਹੈ, ਲੋਕ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ। ਵੱਖ-ਵੱਖ ਪ੍ਰਕਾਰ ਦੀਆਂ ਮੱਛਲੀਆਂ ਇੱਥੇ ਜਿਹੜੀ ਕਿ ਲਿਆਂਦੀਆਂ ਗਈਆਂ। ਤਸਵੀਰਾਂ ਦੇਖ ਰਹੇ ਹੋ, ਇਹ ਜਿਹੜਾ ਪ੍ਰੋਜੈਕਟ ਸਿੰਗਾਪੁਰ ਤੋਂ ਲਿਆਂਦਾ ਗਿਆ ਹੈਗਾ। ਤਾਂ ਬੜੇ ਪ੍ਰਕਾਰ ਦੀਆਂ ਇੱਥੇ ਮੱਛਲੀਆਂ। ਤਾਂ ਬਠਿੰਡਾ ਸ਼ਹਿਰ ਵਿੱਚ ਪਹਿਲਾ ਪ੍ਰੋਜੈਕਟ ਜਿਹੜਾ ਕਿ ਫਿਸ਼ ਦਾ, ਇਹ fish mela ਜਿਹੜਾ ਕਿ ਇਸ ਦਾ ਨਾਮ ਰੱਖਿਆ ਗਿਆ ਹੈਗਾ। ਤਾਂ ਪਹਿਲਾਂ ਇਸ ਦਾ ਨਾਮ ਮਨੋਰੰਜਨ ਮੇਲਾ ਸੀਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਬਠਿੰਡਾ 'ਚ ਪਹਿਲੀ ਵਾਰ ਲੱਗਿਆ ਤੇ ਲੋਕਾਂ 'ਚ ਬੜਾ ਉਤਸ਼ਾਹ, ਲੋਕ ਬੜੀ ਦੂਰੋਂ ਦੂਰੋਂ ਆਪਣੇ ਬੱਚਿਆਂ ਨਾਲ। ਪ੍ਰਬੰਧਕ ਕਮੇਟੀਆਂ ਨੇ ਕਿ ਇਸ ਤਰ੍ਹਾਂ ਦੇ ਜਿਹੜਾ ਕਿ ਮੇਲੇ ਵਿੱਚ ਲੋਕ ਆਣ ਤੇ ਬੱਚਿਆਂ ਨਾਲ ਮਨੋਰੰਜਨ ਲੈਣ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।